ਮੈਂ ਧੰਨਵਾਦ ਕਰਦਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਮੈਨੂੰ ਮਾੜੇ ਟਾਈਮ 'ਚ ਕਮੈਂਟ ਕੀਤੇ ਜਾਂ ਲੱਤਾਂ ਖਿੱਚੀਆਂ, ਕਿਉਂਕਿ ਜੇ ਉਹ ਲੋਕ ਨਾ ਹੁੰਦੇ ਤਾਂ ਸ਼ਾਇਦ ਮੈਂ ਇੱਥੇ ਨਾ ਬੈਠਾ।
ਹੂੰ, ਲੱਤਾਂ ਖਿੱਚੀਆਂ। ਹੂੰ। ਹਾਂ।
ਉਹ ਲੋਕਾਂ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਦੀ ਇੱਕ ਕੈਟਾਗਰੀ ਹੈ, ਉਹਨਾਂ ਨੂੰ ਸਿਰਫ ਆਹੀ ਕੰਮ ਹੈ। ਤੇ ਮੈਂ ਉਹਨਾਂ ਨਾਲ ਗੁੱਸੇ ਨਹੀਂ ਹੁੰਦਾ, ਮੈਂ ਉਹਨਾਂ ਦਾ ਧੰਨਵਾਦ ਕਰਦਾ।
ਹੂੰ। ਹੂੰ।
ਇੱਕ ਸਾਡੇ ਪਿੰਡ ਦੇ ਵਿੱਚ ਬੰਦਾ ਸੀ, ਮੈਂ ਨਾਮ ਨਹੀਂ ਲੈਣਾ ਚਾਹੂੰਗਾ, ਮੈਨੂੰ ਕਹਿੰਦਾ ਯਾਰ ਹੋਣੀ ਹੈ ਆਹ ਵਾਲ, ਆਹ ਕੱਪੜੇ, ਆਹ ਕੁਛ, ਵੇਖਾਂਗੇ ਜਦੋਂ ਵਿਆਹ ਹੋ ਗਿਆ।
ਹੂੰ। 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 ਹੂੰ।
ਤੇ ਬਈ ਮੈਂ ਉਹ ਬੰਦੇ ਨੂੰ ਨਾ ਅੱਜ ਵੀ ਸਤਿ ਸ੍ਰੀ ਅਕਾਲ ਸਪੈਸ਼ਲ ਬੁਲਾਉਂਦਾ ਵੀ ਬਾਈ ਯਾਰ ਧੰਨਵਾਦ, ਜੇ ਤੂੰ ਇੰਨੀ ਗੱਲ ਕਹੀ ਸੀ ਤਾਂ ਵੀ ਅੱਜ ਰੋਟੀ ਜੋਗੇ ਹਾਂ। ਹੋ ਸਕਦਾ ਜਦੋਂ ਮੈਂ ਡਾਕਟਰ ਕੋਲ ਲੱਗਿਆ ਸੀਗਾ ਉਦੋਂ ਮੈਂ ਘੁੰਮਦਾ ਫਿਰਦਾ ਜਿਵੇਂ ਮੰਡੀਰ ਕਰਦੀ ਹੈ, ਠੀਕ ਹੈ, ਕੰਮ ਨਾ ਕਰਦਾ।
ਹੂੰ। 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 ਹੂੰ।
ਜਦੋਂ ਨੂੰ ਵਿਆਹ ਹੋ ਜਾਂਦਾ, ਵਿਆਹ ਤੋਂ ਬਾਅਦ ਕੁਝ ਸਿੱਖਣ ਨੂੰ ਨਹੀਂ ਮਿਲਦਾ, ਕਿਉਂਕਿ ਪਹਿਲਾ ਟਾਈਮ ਸੀਗਾ ਜਿਹੜਾ 5-7 ਸਾਲ ਕੰਮ ਸਿੱਖ ਲਿਆ, ਉਸ ਤੋਂ ਬਾਅਦ ਤਾਂ ਰੁਝੇਵੇਂ ਕਬੀਲਦਾਰੀਆਂ ਇੰਨੀ ਹੋ ਜਾਂਦੀ ਕਿ ਬੰਦਾ ਸਿੱਖ ਨਹੀਂ ਸਕਦਾ।
ਹੂੰ। ਹੂੰ।
ਤੇ ਮੈਂ ਉਹਦਾ ਧੰਨਵਾਦ ਕਰਦਾ ਵੀ ਜੇ ਤੂੰ ਮੈਨੂੰ ਇੰਨੀ ਗੱਲ ਕਹੀ ਤਾਂ ਮੈਂ ਅੱਜ ਰੋਟੀ ਜੋਗਾ।
ਹੂੰ।
ਬੱਚੇ ਨੇ ਬਈ ਜੀ ਚੀਜ਼ ਉੱਥੇ ਮੰਗਣੀ ਹੁੰਦੀ ਹੈ ਜਿੱਥੇ ਚਾਰ ਜਣੇ ਖੜੇ ਹੋਣ, ਤੇ ਚੀਜ਼ ਵੀ ਉਹੋ ਜਿਹੀ ਮੰਗਣੀ ਕੋਸਟਲੀ।
ਖੜੇ ਹੋਣ, ਬਿਲਕੁਲ। ਹੂੰ।
ਉੱਥੇ ਬੱਚਿਆਂ ਨੇ ਚੀਜ਼ ਹੀ ਉਹੋ ਜਿਹੀ ਮੰਗਣੀ ਹੁੰਦੀ ਹੈ ਕਿ ਜਿਹੜੀ ਨਾ ਤਾਂ ਆਪਾਂ ਨਾ ਕਰ ਸਕਦੇ ਤੇ ਨਾ ਹੀ ਆਪਾਂ ਉਹਨੂੰ ਝਿੜਕ ਸਕਦੇ, ਆਪਾਂ ਨੂੰ ਮਜਬੂਰੀ 'ਚ ਲੈ ਕੇ ਦੇਣੀ ਪੈਂਦੀ।
ਹੂੰ। ਬਿਲਕੁਲ। ਦੇਣੀ ਪੈਂਦੀ ਆ।
ਫਿਰ ਹਰੇਕ ਸਾਲ ਐਨੂਅਲ ਫੰਕਸ਼ਨ, ਉੱਥੇ ਜੇ ਬੰਦਾ ਐਨੂਅਲ ਫੰਕਸ਼ਨ 'ਚ ਕਰਵਾਉਂਦਾ ਤਾਂ ਜੇਬ ਜਾਂਦੀ ਹੈ, ਜੇ ਨਹੀਂ ਕਰਵਾਉਂਦਾ ਤੇ ਬੱਚੇ ਦੀ ਇਮੇਜ ਡਾਊਨ ਹੁੰਦੀ।
ਹੂੰ। ਹੂੰ। ਹੂੰ।
ਬੱਚਾ ਉੱਥੇ ਆਪਦੇ ਆਪ ਨੂੰ ਫੀਲ ਕਰਦਾ ਵੀ ਮੇਰੇ ਇਨਸਲਟ ਹੋ ਗਈ।
ਹੂੰ।
ਤੇ ਬੱਚਿਆਂ ਨੂੰ ਖੁਸ਼ ਰੱਖਣ ਵਾਸਤੇ ਬੰਦਾ ਬਹੁਤ ਕੁਝ ਕਰਦਾ,
ਬਹੁਤ ਕੁਛ ਕਰਦਾ, ਮਾਂ ਪਿਓ ਖਾਸ ਕਰ ਬਹੁਤ ਕੁਛ ਕਰਦੇ ਮਾਂ।
ਬਹੁਤ ਕੁਝ ਕਰਦਾ। ਉਸ ਕਰਕੇ ਬਈ ਜਦੋਂ ਆਪਾਂ ਚੰਗਿਆਂ 'ਚ ਬੈਠਦੇ ਹਾਂ ਨਾ, ਤੇ ਉਦੋਂ ਆਪਣੀ ਜੇਬ ਨਹੀਂ ਸਾਥ ਦਿੰਦੀ, ਜੇ ਸਾਥ ਦਿੰਦੀ ਹੈ ਤੇ ਜੇਬ 'ਚ ਰਹਿੰਦਾ ਕੁਛ ਨਹੀਂ।
ਹੂੰ।
ਇਸ ਕਰਕੇ ਬਾਈ ਵੀ ਰੱਬ ਨੇ ਜਿੰਨੀ ਕੁ ਰਜ਼ਾ 'ਚ ਰੱਖਿਆ ਨਾ, ਉਹਦਾ ਸ਼ੁਕਰ ਹੈ, ਉਹਦਾ ਸ਼ੁਕਰ ਕਰਦੇ ਹਾਂ ਵੀ ਚਲੋ ਜਿੰਨੇ ਜੋਗਾ ਰੱਖਿਆ, ਕਿਉਂਕਿ ਕੋਈ ਨਸ਼ਾ ਨਹੀਂ, ਕੋਈ ਵੈਲ ਨਹੀਂ, ਠੀਕ ਹੈ।
ਹੂੰ। ਹੂੰ।
ਅੱਜ ਜੇ ਪਿੰਡ ਦੇ ਵਿੱਚੋਂ ਕੋਈ ਹੱਥ ਉਧਾਰੇ ਦੀ ਲੋੜ ਪੈਂਦੀ ਹੈ, ਉਹ ਵੀ ਮਿਲਦਾ, ਇੱਜ਼ਤ ਵਾਲੇ ਪਾਸੋਂ ਚੰਗੇ।
ਹੂੰ। ਤੇ ਸ਼ੁਕਰ ਮੇਲਾ ਕਰਨਾ ਵੀ ਚਾਹੀਦਾ ਵੀ ਰੱਬ ਨੇ ਜਿੰਨਾ ਕੁ ਦਿੱਤਾ, ਜਿਵੇਂ ਤੁਸੀਂ ਕਿਹਾ ਵੀ ਆਪਣੇ ਤੋਂ ਹੇਠਾਂ ਹੀ ਬਹੁਤ ਨੇ, ਆਪਣੇ ਤੋਂ ਉੱਪਰ ਵੀ ਬਹੁਤ ਨੇ, ਤਾਂ ਹਮੇਸ਼ਾ ਇਹ ਕਿਉਂ ਸੋਚਿਆ ਜਾਂਦਾ ਵੀ ਯਾਰ ਮੈਂ ਤਾਂ ਉੱਪਰਲੇ ਵਰਗਾ ਬਣਨਾ, ਇਹ ਕਿਉਂ ਨਹੀਂ ਸੋਚਿਆ ਜਾਂਦਾ ਵੀ ਜੇ ਮੈਂ ਹੇਠਲੇ ਵਰਗਾ ਹੁੰਦਾ ਤਾਂ ਮੇਰਾ ਕੀ ਹੁੰਦਾ?
ਬਿਲਕੁਲ ਬਾਈ ਜੀ, ਸਮਾਂ ਬਹੁਤ ਉਹੋ ਜਿਹਾ ਦੇਖਿਆ, ਹੋ ਸਕਦਾ ਆਪਣਾ ਦੁਬਾਰਾ, ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਆਪਣਾ ਦੁਬਾਰਾ ਮੁਲਾਕਾਤ ਹੋਵੇ ਤੇ ਆਪਾਂ ਉਹਦੇ 'ਚ ਗੱਲਾਂ ਬਾਤਾਂ ਕਰਾਂਗੇ।
ਸ਼ੁਕਰ। ਹੂੰ। ਹੂੰ।
ਬਈ ਜੀ, ਅੱਜ ਜਿਸ ਲੈਵਲ ਤੇ ਖੜੇ ਆ ਨਾ, ਇਹ ਕਦੇ ਸੋਚਿਆ ਨਹੀਂ ਸੀ, ਕਦੇ ਸੋਚਿਆ ਨਹੀਂ ਸੀ ਵੀ RMB television ਤੇ ਜਸ ਗਰੇਵਾਲ ਦੇ ਬਰਾਬਰ ਬੈਠ ਕੇ ਗੱਲਬਾਤ ਹੋਊਗੀ।
ਹੂੰ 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 ਹੂੰ
ਕਦੇ ਸੋਚਿਆ ਨਹੀਂ ਸੀ ਲਾਈਫ ਦੇ ਵਿੱਚ ਵੀ ਐਦਾਂ ਹੋਊਗਾ।
ਹੂੰ
ਪਰ ਬਾਈ ਜਿਹੜਾ ਮੈਂ ਮਨ 'ਚ ਸੋਚਦਾ ਵੀ ਜਿਹੜਾ ਕਦੇ ਸੋਚਿਆ ਨਹੀਂ ਸੀ ਉਹ ਅੱਜ ਹੋ ਰਿਹਾ, ਕਰ ਰਹੇ ਹਾਂ, ਤੇ ਜਿਹੜਾ ਸੋਚੀ ਬੈਠੇ ਹਾਂ ਉਹ ਤਾਂ ਡੈਫੀਨੇਟਲੀ ਕਰਾਂਗੇ।
ਹੂੰ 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 ਉਹ ਤਾਂ ਹੋਊਗਾ ਹੀ ਹੋਊਗਾ, ਵੀ ਆਪਦੇ ਆਪ ਤੇ ਭਰੋਸਾ ਹੈ ਤੇ ਕੌਨਫੀਡੈਂਸ ਹੋਣਾ ਵੀ ਚਾਹੀਦਾ।
ਬਿਲਕੁਲ ਬਿਲਕੁਲ ਕੌਨਫੀਡੈਂਸ, ਹਾਂ ਬਿਲਕੁਲ ਹੋਣਾ ਚਾਹੀਦਾ, ਕਿਉਂਕਿ ਜਿੰਨਾ ਚਿਰ ਬਾਈ।